ਗਰਮੀ ਦੇ ਕੱਢੇ ਪਏ ਨੇ ਵੱਟ। ਕਿੰਨੀ ਗਰਮੀ ਹੋਈ ਪਈ ਆ।
ਬਹੁਤ ਜ਼ਿਆਦੇ।
ਵਿਚਾਰੇ ਸੁੱਕ ਸੁੱਕ ਜਾਂਦੇ ਆ ਦਰਖਤ ਵੀ। ਵੇਖ, ਪਾਣੀ ਲਾ ਕੇ ਹੁਣੇ ਹਟੇ ਆ ਤੇ ਹੁਣੇ ਫਿਰ ਸੁੱਕ ਗਏ ਆ। ਤੇ ਉਧਰ ਵੱਲਾਂ ਦਾ ਵੀ ਕੋਈ ਹਾਲ ਨਹੀਂ ਹੋਣਾ।
ਕੱਖ ਨਹੀਂ ਸਬਜ਼ੀ।
ਸਬਜ਼ੀ ਦਰਖਤ ਵੀ ਸੁੱਕੇ ਹੀ ਪਏ ਵਿਚਾਰੇ। ਥੱਲੋਂ ਤਾਂ ਉੱਪਰੋਂ ਚੱਲ ਹਰੇ ਆ ਪੱਤੇ, ਊਂ ਤਾਂ ਪਾਣੀ ਤਾਂ ਦਰਖਤ ਵੀ ਭਾਲਦੇ ਹੀ ਆ।
ਆਹ ਦੋਨੇ ਤੋੜ ਲਾ, ਉੱਧਰ ਲੱਗੇ ਵੇ ਦੋ, ਫਿਰ ਬਣ ਜਾਣੇ ਆ।
ਹਾਂ, ਆਪਾਂ ਨੂੰ ਬਹੁਤ ਆ ਇਹ ਕੱਦੂ।
ਵੱਡਾ ਤਾਂ ਉੱਧਰ ਵੀ ਇੱਕ।
ਬਸ ਆਹ ਦੋ ਬਹੁਤ ਆਪਾਂ ਨੂੰ ਸਬਜ਼ੀ। ਗਰਮੀ ਆ, ਧੁੱਪ ਬਾਹਲੀ ਆ, ਤਾਂ ਕਰਕੇ ਸੁੱਕ ਜਾਂਦੀ ਹੈ ਵੱਲ।
ਜਾਂਦੀ ਹੈ ਵੀ।
ਤੋਰੀਆਂ ਨਾ ਛੇਤੀ ਵੱਲਾਂ 'ਚ ਲੁੱਕ ਜਾਂਦੀਆਂ, ਪੱਕ ਜਾਂਦੀਆਂ ਈ।
ਚੱਲ।
ਕੱਦੂ ਬਣਾਵਾਂਗੇ ਅੱਜ ਦੁੱਧ ਪਾ ਕੇ।
ਲੈ ਚੱਲ।
ਦੁੱਧ ਪਾ ਕੇ ਕਿ ਸੁੱਕੇ?
ਦੁੱਧ ਇੱਕੋ ਹੀ ਗੱਲ ਆ, ਉਹ ਵੀ ਬਣ ਜਾਂਦੇ। ਗੰਢੇ ਪਾ ਲਓ ਵੱਧ, ਹੁਣ ਤਾਂ ਗੰਢੇ ਹੈਗੇ।